ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੁਲਿਸ ਵਿੱਚ ਭਰਤੀ ਹੋਏ ਕਾਂਸਟੇਬਲਾਂ ਨੂੰ ਬਹੁਤ ਹੀ ਵਧੀਆ ਖੁਸ਼ਖਬਰੀ ਹੈ ਕਿ ਉਹਨਾਂ ਦਾ ਹੌਲਦਾਰ ਦਾ ਜਿਹੜਾ ਪੇਪਰ ਹੈ, ਉਸ ਦੀ ਤਰੀਕ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਛੱਬੀ ਅਪ੍ਰੈਲ ਨੂੰ ਜਿਹੜਾ ਰਿਟਨ ਐਗਜ਼ਾਮ ਹੋਵੇਗਾ, ਡਿਸਟ੍ਰਿਕਟ ਅਤੇ ਜੀਆਰਪੀ ਕੇਡਰ ਦਾ ਹੋਵੇਗਾ, ਠੀਕ ਹੈ, ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਸਤਾਈ ਅਪ੍ਰੈਲ ਨੂੰ ਜਿਹੜਾ ਤੁਹਾਡਾ ਆਰਮਡ ਕੇਡਰ ਵਾਲਿਆਂ ਦਾ ਬੀਪੀਟੀ ਟੈਸਟ ਹੋਵੇਗਾ, ਗਿਆਰਾਂ ਤੋਂ ਇੱਕ ਵਜੇ ਤੱਕ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਲੈਟਰ ਜਿਹੜਾ ਕੱਲ੍ਹ ਹੀ ਜਾਰੀ ਹੋਇਆ ਹੈ ਅਠਾਈ ਤਿੰਨ ਪੱਚੀ ਨੂੰ, ਠੀਕ ਹੈ। ਵੈਸੇ ਇਹਦੇ ਵਿੱਚ ਇੱਕ ਚੀਜ਼ ਇਹਨਾਂ ਨੇ ਹੋਰ ਲਿਖੀ ਹੈ ਕਿ ਜਿਹੜਾ ਸ਼ਡਿਊਲ ਹੈ, ਇਹ ਟੈਂਟੇਟਿਵ ਹੈ, ਇਸ 'ਚ ਕੋਈ ਚੇਂਜਸ ਆ ਸਕਦੇ ਹੈ, ਠੀਕ ਹੈ। ਮੈਂ ਤੁਹਾਨੂੰ ਇੱਥੇ ਦੱਸ ਦਵਾਂ ਕਿ ਬੀਪੀਟੀ ਦੇ ਲਈ ਹਲੇ ਡਿਸਟ੍ਰਿਕਟ ਅਤੇ ਆਰਮਡ ਕੇਡਰ ਦੇ ਲਈ ਕੋਈ ਸੀਟਾਂ ਦੀ ਮਤਲਬ ਕਿ ਨਹੀਂ ਪਤਾ ਲੱਗਿਆ ਕਿੰਨੇ ਕਿੰਨੇ ਸੀਟਾਂ ਨੇ, ਠੀਕ ਹੈ। ਬਾਕੀ ਤੁਸੀਂ ਮੰਨ ਸਕਦੇ ਹੋ ਕਿ ਪੇਪਰ ਜਿਹੜਾ ਤੁਹਾਡਾ ਹੰਡਰਡ ਪਰਸੈਂਟ ਇਹਨਾਂ ਤਰੀਕਾਂ ਦੇ ਵਿੱਚ ਵਿੱਚ ਹੀ ਹੋਣ ਵਾਲਾ ਹੈ, ਠੀਕ ਹੈ। ਹੋ ਸਕਦਾ ਹੈ ਕਿ ਅੱਗੇ ਐਕਸਟੈਂਡ ਹੋ ਜਾਵੇ ਤਰੀਕ, ਪਰ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਜੇ ਇਹਨਾਂ ਨੇ ਇਹ ਫਾਈਨਲ ਤਰੀਕ ਦਿੱਤੀ ਹੈ ਤਾਂ ਪੇਪਰ ਤੁਸੀਂ ਮੰਨ ਕੇ ਚਲੋ ਇਹਨਾਂ ਤਰੀਕਾਂ ਨੂੰ ਹੀ ਹੋਵੇਗਾ। ਇਸ ਕਰਕੇ ਇਹਦੇ ਹਿਸਾਬ ਨਾਲ ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਦੇਵੋ, ਠੀਕ ਹੈ। ਅੱਗੇ ਦੇਖੋ, ਜਿੰਨੇ ਵੀ ਹੁਣ ਕੈਂਡੀਡੇਟ ਨੇ, ਠੀਕ ਹੈ, ਜਿਹੜੇ ਬੀਪੀਟੀ ਦੀ ਤਿਆਰੀ ਕਰਨਾ ਚਾਹੁੰਦੇ ਨੇ, ਬੀਪੀਟੀ ਦੇ ਡਿਸਟ੍ਰਿਕਟ ਅਤੇ ਜੀਆਰਪੀ ਕੇਡਰ ਅਤੇ ਆਰਮਡ ਕੇਡਰ, ਜਿਹੜਾ ਨਵਾਂ ਤੁਹਾਡਾ ਦੋ ਹਜ਼ਾਰ ਪੱਚੀ ਦਾ ਸਿਲੇਬਸ ਜਾਰੀ ਹੋਇਆ ਨਾ, ਠੀਕ ਹੈ, ਜਿਹਦੇ ਵਿੱਚ ਤੁਹਾਡਾ ਡਿਸਟ੍ਰਿਕਟ ਕੇਡਰ ਵਿੱਚ ਕਾਫੀ ਸਿਲੇਬਸ ਨਵਾਂ ਐਡ ਹੋਇਆ, ਬੀਐਨਐਸ ਨਵਾਂ ਐਡ ਹੋਇਆ ਹੈ, ਠੀਕ ਹੈ। ਬੀਐਨਐਸ ਵਿੱਚ, ਸੌਰੀ, ਡਿਸਟ੍ਰਿਕਟ ਕੇਡਰ 'ਚ ਐਮਬੀ ਐਕਟ, ਠੀਕ ਹੈ, ਐਕਸਾਈਜ਼ ਐਕਟ ਐਡ ਹੋਇਆ ਹੈ, ਠੀਕ ਹੈ। ਬੀਐਨਐਸਐਸ ਵਿੱਚ ਵੀ ਕਾਫੀ ਚੇਂਜਸ ਹੈ, ਪੀਪੀਆਰ ਵੀ ਇਹਦੇ ਵਿੱਚ ਨਵਾਂ ਐਡ ਹੋਇਆ ਹੈ। ਅਤੇ ਉਸ ਤੋਂ ਇਲਾਵਾ ਨਵੇਂ ਲਾਅ ਦੇ ਅਨੁਸਾਰ ਆਰਮਡ ਦਾ ਸਾਰਾ ਸਿਲੇਬਸ। ਜੇਕਰ ਤੁਸੀਂ ਸਾਰਾ ਸਿਲੇਬਸ ਕਰਨਾ ਚਾਹੁੰਦੇ ਹੋ, ਠੀਕ ਹੈ, ਇਹ ਆਪਾਂ ਤੁਹਾਨੂੰ ਸਾਰੇ ਸਿਲੇਬਸ ਦਾ ਜਿਹੜਾ ਰਿਕਾਰਡਡ ਕੋਰਸ ਕਰਵਾ ਰਹੇ ਹਾਂ, ਠੀਕ ਹੈ। ਤੁਸੀਂ ਇਸ ਦੇ ਲਈ WhatsApp ਕਰ ਸਕਦੇ ਹੋ, ਤੁਹਾਡੀ ਸਕਰੀਨ ਉੱਤੇ ਨੰਬਰ ਸ਼ੋ ਹੋ ਰਿਹਾ ਹੋਵੇਗਾ। WhatsApp ਕਰਨਾ ਹੈ ਤੁਸੀਂ Only, ਠੀਕ ਹੈ। WhatsApp message ਹੋਵੇਗਾ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ, ਠੀਕ ਹੈ। ਉੱਥੇ ਤੁਹਾਨੂੰ ਸਾਰੀ ਡਿਟੇਲ ਮਿਲ ਜਾਵੇਗੀ। ਬਾਕੀ ਥੋੜ੍ਹਾ ਤੁਹਾਨੂੰ ਦੱਸ ਵੀ ਦਿੰਦਾ ਹੈ, ਠੀਕ ਹੈ। ਜਿੰਨਾ ਵੀ ਤੁਹਾਡਾ ਆਰਮਡ ਅਤੇ ਡਿਸਟ੍ਰਿਕਟ, ਠੀਕ ਹੈ, ਦੋਹਾਂ ਦੇ ਲਈ ਅਲੱਗ-ਅਲੱਗ ਸਿਲੇਬਸ ਹੈ, ਠੀਕ ਹੈ। ਅਲੱਗ-ਅਲੱਗ ਦੋਹਾਂ ਦਾ ਸਾਰਾ ਤੁਹਾਨੂੰ ਡਾਟਾ ਮਿਲੇਗਾ, ਠੀਕ ਹੈ। ਜਿਵੇਂ ਤੁਹਾਡਾ ਇਹਦਾ ਦਾ ਹੋ ਗਿਆ ਬੀਐਨਐਸ, ਦੋਨਾਂ ਦੇ ਬੀਐਨਐਸ ਦੀ ਤੁਹਾਨੂੰ, ਠੀਕ ਹੈ, ਵੀਡੀਓ ਰਿਕਾਰਡਡ ਲੈਕਚਰ ਮਿਲਣਗੇ, ਠੀਕ ਹੈ, ਪੀਡੀਐਫ ਐਪ ਉੱਤੇ ਮਿਲ ਜਾਣਗੇ, ਠੀਕ ਹੈ। ਬੀਐਨਐਸਐਸ ਹੋ ਗਏ ਦੋਨਾਂ ਦੇ ਲਈ, ਠੀਕ ਹੈ, ਉਹਦੇ ਲਈ ਵੀ ਤੁਹਾਨੂੰ ਵੀਡੀਓ ਰਿਕਾਰਡਡ ਲੈਕਚਰ ਅਤੇ ਪੀਡੀਐਫ ਐਪ ਉੱਤੇ ਮਿਲ ਜਾਣਗੇ, ਠੀਕ ਹੈ। ਪੀਪੀਆਰ ਹੋ ਗਿਆ, ਉਹਦੇ ਵੀ ਤੁਹਾਨੂੰ ਵੀਡੀਓ ਰਿਕਾਰਡਡ ਲੈਕਚਰ ਤੇ ਪੀਡੀਐਫ ਜਿਹੜੇ ਐਪ ਉੱਤੇ ਮਿਲ ਜਾਣਗੇ। ਇਸ ਤੋਂ ਇਲਾਵਾ ਜਿਵੇਂ ਡਿਸਟ੍ਰਿਕਟ ਦਾ ਜਿਹੜਾ ਨਵਾਂ ਸਿਲੇਬਸ ਹੈ, ਐਮਬੀ ਐਕਟ ਹੋ ਗਿਆ, ਠੀਕ ਹੈ, ਇੱਕ ਉਹਦੇ ਵਿੱਚ ਹੋਰ ਐਕਸਾਈਜ਼ ਐਕਟ ਹੈ, ਉਹਦੇ ਵੀ ਤੁਹਾਨੂੰ ਰਿਕਾਰਡਡ ਵੀਡੀਓ ਲੈਕਚਰ ਅਤੇ ਪੀਡੀਐਫ ਜਿਹੜੇ ਦੋਹੇ ਐਪ ਉੱਤੇ ਮਿਲਣਗੇ। ਪਲੱਸ ਇਹਨਾਂ ਤੋਂ ਇਲਾਵਾ ਜ ਹੋਰ ਜਿਵੇਂ ਤੁਹਾਡਾ ਹੋਰ ਕੀ ਹੈ, ਬੀਐਸਏ ਹੈ, ਠੀਕ ਹੈ, ਪੁਲਿਸ ਐਕਟ ਹੈ, ਠੀਕ ਹੈ, ਉਹ ਸਾਰਾ ਮਤਲਬ ਜਿੰਨਾ ਵੀ ਤੁਹਾਡਾ ਟੋਟਲ ਸਿਲੇਬਸ ਹੈ ਸਾਰਾ ਤੁਹਾਨੂੰ ਮਿਲੇਗਾ ਇਹਦੇ ਵਿੱਚ। ਇਸ ਤੋਂ ਇਲਾਵਾ ਜਿਹੜਾ ਤੁਹਾਡਾ ਵੀਹ ਨੰਬਰ ਦਾ ਜੀਕੇ ਦਾ ਪੋਰਸ਼ਨ ਹੈ, ਠੀਕ ਹੈ, ਉਹਦੇ ਵਿੱਚ ਜੀਕੇ ਦੇ ਤੁਹਾਨੂੰ ਪੀਡੀਐਫ ਮਿਲ ਜਾਣਗੇ, ਠੀਕ ਹੈ। ਮੈਥ ਅਤੇ ਰੀਜ਼ਨਿੰਗ ਦੇ ਤੁਹਾਡੇ ਤਿੰਨ ਚਾਰ ਕੁਐਸਚਨ ਬਣਦੇ ਹੁੰਦੇ ਆ, ਠੀਕ ਹੈ, ਦੋਹਾਂ ਦੇ ਲਈ ਤੁਹਾਨੂੰ ਵੀਡੀਓ ਰਿਕਾਰਡਡ ਲੈਕਚਰ ਅਤੇ ਪੀਡੀਐਫ ਦੋਨੋਂ ਮਿਲ ਜਾਣਗੇ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਵੀ ਤੁਹਾਡਾ ਜਿੰਨੇ ਵੀ ਤੁਹਾਡਾ ਡਾਟਾ ਹੈ, ਆਰਮਡ ਠੀਕ ਹੈ, ਅਤੇ ਡਿਸਟ੍ਰਿਕਟ, ਠੀਕ ਹੈ, ਦੋਨਾਂ ਦੇ, ਆਰਮਡ ਤੇ ਡਿਸਟ੍ਰਿਕਟ ਦੋਨਾਂ ਦੇ ਲਈ ਅਸੀਂ ਅਲੱਗ-ਅਲੱਗ ਦਸ ਦਸ ਨੰਬਰਾਂ ਦੇ ਐਮ ਸੀ ਕਿਊ ਤਿਆਰ ਕੀਤੇ ਹੋਏ ਨੇ, ਠੀਕ ਹੈ। ਐਪ ਉੱਤੇ ਹੀ ਕਰ ਸਕੋਗੇ ਤੁਸੀਂ ਸਾਡੇ, ਠੀਕ ਹੈ, ਦੋਨਾਂ ਦੇ ਲਈ। ਤੇ ਪਲੱਸ ਇਹਦੇ ਪੰਜ ਮੋਕ ਟੈਸਟ ਕਰਵਾਵਾਂਗੇ ਤੁਹਾਨੂੰ। ਆਰਮਡ ਦੇ ਲਈ ਅਲੱਗ ਸਿਲੇਬਸ ਆ, ਆਰਮਡ ਦੇ ਅਲੱਗ ਹੋਣਗੇ ਅਤੇ ਡਿਸਟ੍ਰਿਕਟ ਦੇ ਲਈ ਅਲੱਗ ਸਿਲੇਬਸ ਹੈ, ਡਿਸਟ੍ਰਿਕਟ ਦੇ ਅਲੱਗ ਹੋਣਗੇ, ਠੀਕ ਹੈ। ਇਹ ਸਾਰਾ ਕੁਝ ਤੁਹਾਨੂੰ ਮਿਲੇਗਾ। ਜੇਕਰ ਤੁਸੀਂ ਕੋਰਸ ਕਰਨਾ ਚਾਹੁੰਦੇ ਹੋ ਜੁਆਇਨ, ਤਾਂ ਹੁਣੇ ਹੀ WhatsApp ਕਰ ਸਕਦੇ ਹੋ ਤੁਸੀਂ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ। ਉੱਥੇ ਅਸੀਂ ਤੁਹਾਨੂੰ ਸਾਰੀ ਡਿਟੇਲ ਇਸ ਦੀ ਸੈਂਡ ਕਰ ਦੇਵਾਂਗੇ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਸਾਡੀ ਐਪ ਡਾਊਨਲੋਡ ਕਰ ਸਕਦੇ ਹੋ। ਐਪ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਦਿੱਤਾ ਹੋਇਆ ਹੈ। ਐਪ ਨੂੰ ਜਦੋਂ ਤੁਸੀਂ ਡਾਊਨਲੋਡ ਕਰ ਲਵੋਗੇ, ਉੱਥੇ ਤੁਸੀਂ ਡੈਮੋ ਵੀਡੀਓਜ਼ ਦੇਖ ਸਕਦੇ ਹੋ, ਠੀਕ ਹੋ। Demo videos, demo P D F ਵੀ ਦੇਖ ਸਕਦੇ ਹੋ, ਠੀਕ ਹੈ। ਟੈਸਟ ਵੀ ਪਾਏ ਹੋਏ ਨੇ ਡੈਮੋ, ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਹੋ। ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕੋਰਸ ਦੀ ਕਿਵੇਂ ਦਾ ਕੋਰਸ ਹੈ। ਜੇਕਰ ਤੁਹਾਨੂੰ ਉੱਥੋਂ ਪਸੰਦ ਆਉਂਦਾ, ਤੁਸੀਂ ਅੱਗੇ ਉਸ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ। ਬਾਕੀ ਮੈਂ ਤੁਹਾਨੂੰ ਦੱਸ ਦਵਾਂ ਕਿ ਥੋੜ੍ਹਾ ਹੀ ਟਾਈਮ ਰਹਿ ਗਿਆ ਹੈ ਹੁਣ, ਲਗਾਤਾਰ ਤੁਸੀਂ ਤਿਆਰੀ ਸ਼ੁਰੂ ਕਰ ਦੇਵੋ, ਠੀਕ ਹੈ। ਛੱਬੀ ਅਪ੍ਰੈਲ ਤੁਹਾਡਾ ਹੋ ਗਿਆ ਡਿਸਟ੍ਰਿਕਟ ਕੇਡਰ, ਇੱਥੇ ਆਪਾਂ ਦੇਖ ਲੈਂਦੇ ਹਾਂ। ਛੱਬੀ ਅਪ੍ਰੈਲ ਨੂੰ ਤੁਹਾਡਾ ਡਿਸਟ੍ਰਿਕਟ ਕੇਡਰ ਦਾ ਪੇਪਰ ਹੈ ਅਤੇ ਸਤਾਈ ਅਪ੍ਰੈਲ ਨੂੰ ਜਿਹੜਾ ਤੁਹਾਡਾ ਆਰਮਡ ਕੇਡਰ ਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਕੋਈ ਵੀ ਜਾਣਕਾਰੀ ਤੁਹਾਨੂੰ B P T ਦੇ ਸੰਬੰਧੀ ਚਾਹੀਦੀ ਹੈ ਤਾਂ ਤੁਸੀਂ WhatsApp ਕਰ ਲਓ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ।